ਸਤਿ ਸ੍ਰੀ ਅਕਾਲ ਦੋਸਤੋ, ਇੱਕ ਵਾਰ ਫਿਰ ਤੋਂ ਹਾਜ਼ਰ ਹਾਂ ਇੱਕ ਸੱਚੀ ਘਟਨਾ ਲੈ ਕੇ। ਅੱਜ ਦੀ ਜਿਹੜੀ ਕਹਾਣੀ ਆ, ਮੋਹਾਲੀ ਦੇ ਵਿੱਚ 5 ਨੰਬਰ ਫੇਜ਼ ਦੇ ਵਿੱਚ ਇੱਕ ਨੌਜਵਾਨ ਕੁੜੀ ਦਾ ਤਲਵਾਰਾਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਹੈ। ਇਹ ਕਤਲ ਕਿਉਂ ਹੋਇਆ, ਇਹ ਸਾਰੀ ਜਿਹੜੀ ਘਟਨਾ ਗੀ ਇਹਨੂੰ ਬਰੀਕੀ ਦੇ ਨਾਲ ਦੇਖਾਂਗੇ। ਇਹ ਕਹਾਣੀ ਸ਼ੁਰੂ ਹੁੰਦੀ ਆ ਮੋਹਾਲੀ ਦੇ ਨਾਲ ਲੱਗਦੇ ਪਿੰਡ ਫਤਿਹਪੁਰ ਜੱਟਾਂ ਤੋਂ, ਜਿੱਥੇ ਇੱਕ ਕੁੜੀ ਬਹੁਤ ਹੀ ਪੜ੍ਹਨ ਦੇ ਵਿੱਚ ਹੁਸ਼ਿਆਰ ਆ, ਜਿਹੜੀ ਉਹ ਚੰਗੀ ਪੜ੍ਹਾਈ ਕਰਦੀ ਆ। ਪੜ੍ਹਾਈ ਕਰਨ ਤੋਂ ਬਾਅਦ, ਆਪਣੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਮੋਹਾਲੀ ਦੇ ਵਿੱਚ ਇੱਕ ਬੈਂਕ ਦੇ ਵਿੱਚ ਉਹ ਜੋਬ ਦੇਖਦੀ ਆ। ਇਸ ਟਾਈਮ ਜਿਹੜੀ ਇਹਦੀ ਉਮਰ ਆ ਉਹ 31 ਸਾਲ ਦੀ ਹੁੰਦੀ ਆ। ਉਹਦੀ ਜਿਹੜੀ ਬੈਂਕ ਦੇ ਵਿੱਚ ਆ ਨੌਕਰੀ ਲੱਗ ਜਾਂਦੀ ਹੈ। ਇਹ ਕੁੜੀ ਆ ਜਿਹੜੀ ਬਲਜਿੰਦਰ ਕੌਰ, ਰੂਟੀਨ ਦੇ ਵਿੱਚ ਇਹਦਾ ਜਿਹੜਾ ਆਉਣ ਜਾਣ ਉਹ ਬੱਸ 'ਚ ਆ, ਬੱਸ 'ਚ ਆਉਂਦੀ ਆ, 5 ਫੇਜ਼ ਉਤਰਦੀ ਆ। ਆਪਣੀ ਜਿਹੜੀ ਜੋਬ ਆ ਬੈਂਕ ਦੀ, ਉਹ ਸਵੇਰੇ ਆਉਂਦੀ ਆ ਅਤੇ ਸ਼ਾਮ ਨੂੰ ਘਰੇ ਵਾਪਸ ਚਲੀ ਜਾਂਦੀ ਹੈ। ਇਸ ਤਰੀਕੇ ਨਾਲ ਚੱਲਦਾ, ਲਗਭਗ 9 ਸਾਲ ਹੋ ਗਏ ਇਸ ਤਰੀਕੇ ਨਾਲ ਹੀ ਚੱਲ ਰਿਹਾ ਅਤੇ 9 ਸਾਲ ਦੀ ਜਿਹੜੀ ਸਰਵਿਸ ਆ ਇਸ ਕੁੜੀ ਦੀ ਹੋ ਚੁੱਕੀ ਸੀ। ਇੱਕ ਦਿਨ ਕੀ ਹੁੰਦਾ ਕਿ ਉਹ ਤਰੀਕ ਆਉਂਦੀ ਆ 8 ਜੂਨ 2024। ਰੂਟੀਨ 'ਚ ਜਿਵੇਂ ਮੈਂ ਪਹਿਲਾਂ ਹੀ ਦੱਸਿਆ ਕਿ ਸਿਲਸਿਲਾ ਜਿਹੜਾ ਚੱਲਦਾ ਹੁੰਦਾ, ਉਸੇ ਤਰੀਕੇ ਨਾਲ ਜਿਹੜੀ ਬਲਜਿੰਦਰ ਕੌਰ ਆ ਘਰੋਂ ਆਉਂਦੀ ਆ ਅਤੇ 5 ਨੰਬਰ ਫੇਸ ਦੇ ਵਿੱਚ ਜਦੋਂ ਉਤਰਦੀ ਆ ਮੋਹਾਲੀ, ਤਾਂ ਉੱਥੇ ਕੀ ਹੁੰਦਾ ਕਿ ਇੱਕ ਨੌਜਵਾਨ ਆ ਜਿਹੜਾ ਬਲਜਿੰਦਰ ਕੌਰ ਦੀ ਉਡੀਕ ਕਰ ਰਿਹਾ ਹੁੰਦਾ, ਦਰੱਖਤ ਥੱਲੇ ਬੈਠਾ ਉਡੀਕ ਕਰਦਾ। ਜਦੋਂ ਬਲਜਿੰਦਰ ਕੌਰ ਆਉਂਦੀ ਆ, ਉਹਦੇ ਨਾਲ ਉਹਦੀਆਂ ਦੋਸਤਾਂ ਹੁੰਦੀਆਂ ਨੇ, ਕੁੜੀਆਂ ਹੁੰਦੀਆਂ ਨੇ। ਤਾਂ ਇਹ ਜਿਹੜਾ ਸ਼ਖਸ ਆ, ਇਹ ਕੌਣ ਆ ਜਿਹੜਾ ਬਲਜਿੰਦਰ ਕੌਰ ਦੀ ਉਡੀਕ ਕਰ ਰਿਹਾ? ਇੱਕ ਨੌਜਵਾਨ ਦਰੱਖਤ ਥੱਲੇ ਬੈਠਾ। ਇਹ ਨੌਜਵਾਨ ਜਦੋਂ ਬਲਜਿੰਦਰ ਕੌਰ ਨੂੰ ਦੇਖਦਾ, ਇੱਕਦਮ ਭੱਜ ਕੇ ਆਉਂਦਾ, ਤਾਂ ਬਲਜਿੰਦਰ ਕੌਰ ਆ ਜਿਹੜੀ ਅੱਗੇ ਭੱਜਣ ਲੱਗਦੀ ਆ। ਉਸ ਤੋਂ ਬਾਅਦ ਇਹ ਜਿਹੜਾ ਨੌਜਵਾਨ ਆ ਬਲਜਿੰਦਰ ਕੌਰ 'ਤੇ ਹਮਲਾ ਕਰ ਦਿੰਦਾ। ਹਮਲਾ ਵੀ ਕੋਈ ਡੰਡੇ ਸੋਟੀ ਦਾ ਨਹੀਂ, ਤਲਵਾਰ ਨਾਲ ਹਮਲਾ ਕਰਦਾ। ਇਹ ਜਿਹੜਾ ਹਮਲਾ ਕੀਤਾ ਸੀਗਾ, ਇਹ CCTV ਕੈਮਰੇ ਦੇ ਵਿੱਚ ਕੈਦ ਹੋ ਜਾਂਦਾ। ਹਮਲੇ ਦੇ ਵਿੱਚ ਕੀ ਹੁੰਦਾ ਕਿ ਜਿਹੜੀ ਬਲਜਿੰਦਰ ਕੌਰ ਅੱਗੇ ਭੱਜਦੀ ਦਿਖਾਈ ਦਿੰਦੀ ਆ, ਇਹ ਨੌਜਵਾਨ ਆ ਜਿਹੜਾ ਪਿੱਛੋਂ ਤਲਵਾਰ ਨਾਲ ਹਮਲਾ ਕਰਦਾ ਅਤੇ ਕਈ ਵਾਰ ਕਰਦਾ। ਇੱਕ ਬੇਰਹਿਮੀ ਦੇ ਨਾਲ ਆ ਬਲਜਿੰਦਰ ਕੌਰ 'ਤੇ ਜਦੋਂ ਤਲਵਾਰ ਦੇ ਕਈ ਹਮਲੇ ਹੁੰਦੇ ਨੇ, ਤਾਂ ਤੁਸੀਂ ਸਮਝ ਸਕਦੇ ਹੋ ਕਿ ਉਸ ਦੀ ਕੀ ਹਾਲਤ ਹੋਣੀ। ਖੂਨ ਆ ਜਿਹੜਾ ਬਹੁਤ ਵਹਿ ਚੁੱਕਿਆ ਹੁੰਦਾ, ਕਈ ਡੂੰਘੇ ਟੱਕ ਲੱਗ ਜਾਂਦੇ ਨੇ। ਸਾਰੀ ਘਟਨਾ ਗੀ CCTV ਕੈਮਰੇ ਦੇ ਵਿੱਚ ਕੈਦ ਹੋ ਜਾਂਦੀ। ਇਹ ਜਿਹੜੀ ਪੂਰੀ ਘਟਨਾ ਸੀਗੀ 8 ਜੂਨ 2024 ਨੂੰ ਸਵੇਰੇ 8:40 ਦੀ ਸੀ। ਇੱਕ ਇਹਦੇ ਵਿੱਚ ਹੋਰ ਅਹਿਮ ਗੱਲ ਸੀ ਕਿ ਜਿਹੜੇ ਆਲੇ ਦੁਆਲੇ ਦੇ ਜਿਹੜੇ ਲੋਕ ਸੀਗੇ, ਰਾਹਗੀਰ ਸੀਗੇ, ਜਿਨ੍ਹਾਂ ਨੇ ਇਹ ਘਟਨਾ ਦੇਖੀ ਜਾਂ ਉਸ ਸਮੇਂ ਮੌਜੂਦ ਸੀਗੇ, ਕਿਸੇ ਨੇ ਬਲਜਿੰਦਰ ਕੌਰ ਦੀ ਮਦਦ ਕਰਨ ਦੇ ਲਈ ਕੋਈ ਅੱਗੇ ਨਹੀਂ ਆਇਆ। ਇਹ ਜਿਹੜਾ ਹਮਲਾਵਰ ਸੀਗਾ, ਹਮਲਾ ਕਰਨ ਤੋਂ ਬਾਅਦ ਭੱਜ ਗਿਆ। ਉਸ ਦੇ ਨਾਲ ਕੁਝ ਕੁੜੀਆਂ ਵੀ ਸੀਗੀਆਂ ਬਲਜਿੰਦਰ ਕੌਰ ਨਾਲ। ਇੱਕ ਨੌਜਵਾਨ ਜਿਹੜਾ ਤਲਵਾਰ ਚੱਕੀ ਫਿਰਦਾ, ਆਪਾਂ ਸਮਝ ਸਕਦੇ ਹਾਂ ਕਿ ਉਸ ਦੇ ਨੇੜੇ ਕੋਈ ਆਉਣਾ ਨਹੀਂ ਚਾਹੂਗਾ, ਪਰ ਇੱਕ ਜਦੋਂ ਅੰਨ੍ਹੇਵਾਹ ਹਮਲਾ ਕਰ ਰਿਹਾ ਸੀਗਾ, ਉਸ ਨੂੰ ਕੋਈ ਬਚਾਉਣ ਦੇ ਲਈ ਕੋਈ ਅੱਗੇ ਨਹੀਂ ਆਉਂਦਾ। ਇਹ ਇਸ ਨੂੰ ਜਾਣਦਾ ਸੀਗਾ, ਜਾਂ ਕੋਈ ਖੁੰਦਕ ਸੀਗੀ, ਜਾਂ ਕੋਈ ਪੁਰਾਣੀ ਲੜਾਈ ਸੀਗੀ, ਜਾਂ ਕਿਸੇ ਛੋਟੀ ਮੋਟੀ ਤਕਰਾਰ ਨੇ ਇਹ ਕਤਲ ਦਾ ਰੂਪ ਧਾਰਨ ਕਰ ਲਿਆ, ਜਾਂ ਕੋਈ ਇਹਨਾਂ ਦੀ ਪੁਰਾਣੀ ਰੰਜਿਸ਼, ਜਾਂ ਇਹ ਕੁੜੀ ਨੂੰ ਚੰਗੀ ਤਰ੍ਹਾਂ ਜਾਣਦਾ ਸੀਗਾ। ਇਹ ਪੂਰੀ ਘਟਨਾ ਆਪਾਂ ਜਾਣ ਦਿਆਂਗੇ। ਤੁਸੀਂ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ, ਜਿਹੜੇ ਚੈਨਲ ਤੇ ਨਵੇਂ ਆਏ ਨੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਸ ਜਿਹੜਾ ਪੂਰਾ ਘਟਨਾਕ੍ਰਮ ਮੋਹਾਲੀ ਦੇ ਵਿੱਚ 5 ਨੰਬਰ ਫੇਜ਼ 'ਚ ਹੋਇਆ, ਇਹ ਪ੍ਰਸ਼ਾਸਨ ਤੇ ਵੀ ਬਹੁਤ ਵੱਡੇ ਸਵਾਲ ਚੁੱਕਦਾ, ਪੁਲਿਸ ਪ੍ਰਸ਼ਾਸਨ ਤੇ ਵੀ ਵੱਡੇ ਸਵਾਲ ਖੜ੍ਹੇ ਹੁੰਦੇ ਨੇ ਕਿ ਇੱਕ ਹਮਲਾਵਰ ਆਉਂਦਾ ਜਿਸ ਨੂੰ ਪੁਲਿਸ ਦਾ ਕੋਈ ਖੌਫ ਨਹੀਂ, ਕਿ ਸ਼ਰੇਆਮ ਜਿਹੜੀ ਤਲਵਾਰ ਚੱਕੀ ਫਿਰਦਾ, ਜਿਹੜਾ ਕਿ ਬਾਅਦ ਦੇ ਵਿੱਚ ਹਮਲਾ ਕਰ ਦਿੰਦਾ। ਪੁਲਿਸ ਨੂੰ ਜਦੋਂ ਇਹ ਘਟਨਾ ਦੀ ਸਾਰੀ ਜਾਣਕਾਰੀ ਮਿਲਦੀ ਆ ਤਾਂ ਪੁਲਿਸ ਮੌਕੇ ਤੇ ਪਹੁੰਚਦੀ ਆ। ਬਲਜਿੰਦਰ ਕੌਰ ਨੂੰ ਹਸਪੀਟਲ ਦੇ ਵਿੱਚ ਲੈ ਕੇ ਜਾਇਆ ਜਾਂਦਾ ਹੈ ਤੇ ਉਸ ਤੋਂ ਬਾਅਦ ਪੁਲਿਸ ਆ ਜਿਹੜੀ ਆਪਣੀ ਜਿਹੜੀ ਕਾਰਵਾਈ ਸ਼ੁਰੂ ਕਰ ਦਿੰਦੀ ਆ, ਜਾਂਚ ਦੇ ਵਿੱਚ ਜੁਟ ਜਾਂਦੀ ਆ। ਉਹ ਜਿਹੜਾ ਹਮਲਾਵਰ ਆ ਉਹਨੂੰ ਲੱਭਣ ਦੀ ਕੋਸ਼ਿਸ਼ ਕਰਦੀ ਆ, ਕਿਉਂਕਿ ਇਹ ਜਿਹੜੀ ਸਾਰੀ ਘਟਨਾਕ੍ਰਮ ਆ ਉਹ ਨੌਜਵਾਨ ਦੀ ਜਿਹੜੀ ਫੋਟੋ ਆ CCTV ਕੈਮਰੇ ਦੇ ਵਿੱਚ ਕੈਦ ਹੋ ਗਈ ਸੀਗੀ। ਉਸ ਤੋਂ ਬਾਅਦ ਜਿਹੜੀ ਇਹ ਖਬਰ ਆ, ਪੂਰਾ ਜਿਹੜਾ ਮਾਹੌਲ ਆ ਇੱਕ ਦਹਿਸ਼ਤ ਦਾ ਮਾਹੌਲ ਬਣ ਚੁੱਕਿਆ ਸੀਗਾ 5 ਨੰਬਰ ਫੇਜ਼ ਦੇ ਵਿੱਚ। ਇਹ ਖਬਰ ਅੱਗ ਵਾਂਗੂ ਫੈਲ ਜਾਂਦੀ ਆ ਸੋਸ਼ਲ ਮੀਡੀਆ ਦੇ ਉੱਤੇ, ਫੇਸਬੁੱਕ ਦੇ ਉੱਤੇ, ਨਿਊਜ਼ ਚੈਨਲਾਂ ਦੇ ਉੱਤੇ। ਜਿਹੜੀ ਖਬਰ ਆ ਬਹੁਤ ਤੇਜ਼ੀ ਦੇ ਨਾਲ ਵਾਇਰਲ ਹੁੰਦੀ ਆ ਤੇ ਇਹ ਜਿਹੜੀ ਖਬਰ ਆ ਇਹ ਪਰਿਵਾਰ ਤੱਕ ਵੀ ਖਬਰ ਪਹੁੰਚਦੀ ਹੈ ਬਲਜਿੰਦਰ ਕੌਰ ਦੇ। ਜਦੋਂ ਦੂਜੇ ਪਾਸੇ ਇਹ ਬਲਜਿੰਦਰ ਕੌਰ ਦਾ ਹਸਪੀਟਲ ਦੇ ਵਿੱਚ ਇਲਾਜ ਚੱਲ ਰਿਹਾ ਹੁੰਦਾ, ਇਹ ਗੱਲ ਸਾਹਮਣੇ ਆਉਂਦੀ ਆ ਕਿ ਕੁਝ ਘੰਟਿਆਂ ਦੇ ਬਾਅਦ ਹੀ ਬਲਜਿੰਦਰ ਕੌਰ ਦੀ ਜਿਹੜੀ ਮੌਤ ਹੋ ਚੁੱਕੀ ਆ, ਕਿਉਂਕਿ ਖੂਨ ਇੰਨਾ ਵਹਿ ਚੁੱਕਿਆ ਸੀਗਾ ਕਿ ਉਸ ਦਾ ਬਚਣਾ ਜਿਹੜਾ ਮੁਸ਼ਕਲ ਹੋ ਗਿਆ। ਇੱਕ ਨੌਜਵਾਨ ਕੁੜੀ ਦਾ ਆਪਾਂ ਕਹਿ ਲਈਏ ਕਿ ਦਿਨ ਦਿਹਾੜੇ ਕਤਲ ਹੋ ਚੁੱਕਿਆ ਸੀ। ਪੁਲਿਸ ਆਲੇ ਦੁਆਲੇ ਦੇ ਜਿਹੜੇ ਲੱਗੇ ਹੋਏ CCTV ਕੈਮਰੇ ਨੇ ਉਹਨਾਂ ਨੂੰ ਖੰਗਾਲਦੀ ਆ ਤੇ ਇਹ ਜਿਹੜੇ CCTV ਕੈਮਰੇ ਨੇ ਪੁਲਿਸ ਨੂੰ 5 ਨੰਬਰ ਤੋਂ 6 ਨੰਬਰ ਫੇਜ਼ ਦੇ ਵਿੱਚ ਲੈ ਜਾਂਦੇ ਨੇ। ਕੁਝ ਹੀ ਟਾਈਮ ਬਾਅਦ ਪੁਲਿਸ ਨੂੰ ਪਤਾ ਚੱਲਦਾ ਕਿ ਜਿਹੜਾ ਹਤਿਆਰਾ ਗਾ ਉਹ 6 ਨੰਬਰ ਫੇਜ਼ ਵਿੱਚ ਲੁਕਿਆ ਹੋਇਆ ਗਾ, ਕਿਉਂਕਿ CCTV ਕੈਮਰੇ ਖੰਗਾਲੇ ਜਾਂਦੇ ਨੇ। ਇਹ ਹਮਲਾਵਰ ਆ ਜਿਹੜਾ, ਇਹ ਜਿਹੜਾ ਕਾਤਲ ਆ, ਪੁਲਿਸ ਨੂੰ ਉੱਥੋਂ ਵੀ ਚਕਮਾ ਦੇ ਕੇ ਭੱਜਣ ਦੀ ਕੋਸ਼ਿਸ਼ ਕਰਦਾ, ਪਰ ਜਿਹੜੀ ਲੋਕ ਸੀਗੇ, ਲੋਕਾਂ ਨੇ ਪੁਲਿਸ ਦਾ ਸਾਥ ਦਿੱਤਾ ਤੇ ਜਿਹੜਾ ਅਪਰਾਧੀ ਸੀਗਾ, ਜਿਹੜਾ ਕਾਤਲ ਸੀਗਾ, ਪੁਲਿਸ ਦੇ ਨੂੰ ਫੜਾਉਣ ਦੇ ਵਿੱਚ ਮਦਦ ਲੋਕਾਂ ਨੇ ਕੀਤੀ। ਲੋਕਾਂ ਦੀ ਮਦਦ ਨਾਲ ਪੁਲਿਸ ਇਹ ਜਿਹੜਾ ਕਾਤਲ ਆ ਉਹਨੂੰ ਫੜ ਲੈਂਦੀ ਆ। ਪਰ ਇਹ ਵੱਡੇ ਸਵਾਲ ਸੀਗੇ ਕਿ ਕਤਲ ਕੀਤਾ ਕਿਉਂ? ਪਰ ਜਿਹੜਾ ਇਹ ਨੌਜਵਾਨ ਆ ਜਿਹਨੇ ਕਤਲ ਕੀਤਾ, ਉਹਦਾ ਕਹਿਣਾ ਸੀਗਾ ਕਿ ਸਾਡੇ ਪ੍ਰੇਮ ਸੰਬੰਧ ਸੀਗੇ, ਅਸੀਂ ਇੱਕ ਦੂਜੇ ਨੂੰ ਪਿਆਰ ਕਰਦੇ ਸੀਗੇ। ਇਹ ਜਿਹੜੀ ਕੁੜੀ ਆ ਵਿਆਹ ਤੋਂ ਮੁੱਕਰ ਰਹੀ ਸੀਗੀ, ਵਿਆਹ ਕਰਾਉਣ ਲਈ ਨਹੀਂ ਮੰਨ ਰਹੀ ਸੀਗੀ। ਤਾਂ ਹੁਣ ਤੁਸੀਂ ਦੇਖੋ ਕਿ ਆਪਾਂ ਇਹਨੂੰ ਕੀ ਕਹਿ ਸਕਦੇ ਹਾਂ ਕਿ ਜਿਹੜਾ ਇੱਕ ਵਿਅਕਤੀ ਦੂਸਰੇ ਵਿਅਕਤੀ ਨੂੰ ਜਦੋਂ ਪਿਆਰ ਕਰਦਾ ਤਾਂ ਘੱਟੋ ਘੱਟ ਇਹ ਤਾਂ ਆਪਾਂ ਕਹਿ ਸਕਦੇ ਹਾਂ ਕਿ ਉਸ ਦਾ ਕਦੇ ਵੀ ਕਤਲ ਨਹੀਂ ਕਰੂਗਾ। ਇਹ ਗੱਲ ਪੱਕੀ ਹੈ, ਕਿਉਂਕਿ ਆਪਾਂ ਜਿਸ ਨੂੰ ਪਿਆਰ ਕਰਦੇ ਹਾਂ, ਜਿਹਨੂੰ ਚਾਹੁੰਦੇ ਹਾਂ, ਜਿਹਦੀ ਦੇਖਭਾਲ ਕਰਦੇ ਹਾਂ, ਜਿਹਦੇ ਨਾਲ ਆਪਾਂ ਰਹਿਣ ਦੇ ਜ਼ਿੰਦਗੀ ਭਰ ਸੁਪਨੇ ਸਜਾਉਂਦੇ ਹਾਂ, ਉਹ ਵਿਅਕਤੀ ਦੂਸਰੇ ਵਿਅਕਤੀ ਦਾ ਕਤਲ ਕਦੇ ਨਹੀਂ ਕਰੂਗਾ। ਤਾਂ ਦੂਸਰੇ ਪਾਸੇ ਜਿਹੜਾ ਇਹ ਮ੍ਰਿਤਕ ਕੁੜੀ ਬਲਜਿੰਦਰ ਕੌਰ ਦਾ ਪਰਿਵਾਰ ਆ, ਉਹਦਾ ਕਹਿਣਾ ਕਿ ਇੱਦਾਂ ਦੀ ਕੋਈ ਗੱਲ ਨਹੀਂ, ਸਾਡੀ ਕੁੜੀ ਆ ਜਿਹੜੀ 8-9 ਸਾਲਾਂ ਤੋਂ ਇਸ ਬੈਂਕ ਦੇ ਵਿੱਚ ਨੌਕਰੀ ਕਰ ਰਹੀ ਆ, ਕਦੇ ਕੋਈ ਗਲਤੀ ਨਹੀਂ ਕੀਤੀ, ਕਦੇ ਸਾਡੇ ਸਾਹਮਣੇ ਇੱਦਾਂ ਦੀ ਗੱਲ ਨਹੀਂ ਆਈ। ਜਿਹੜਾ ਇਹ ਕਾਤਲ ਆ ਇਹਦਾ ਨਾਮ ਸੁਖਚੈਨ ਸਿੰਘ, ਜਿਹੜਾ ਕਿ ਸਮਰਾਲਾ ਦਾ ਰਹਿਣ ਵਾਲਾ। ਇਹਦਾ ਪਿਛੋਕੜ ਜਦੋਂ ਆਪਾਂ ਦੇਖਦੇ ਹਾਂ ਤਾਂ ਇਹ ਪੈਟਰੋਲ ਪੰਪ ਦੇ ਉੱਤੇ ਇੱਕ ਨੌਕਰੀ ਕਰਦਾ, ਤੇਲ ਪਾਉਣ ਦਾ ਕੰਮ ਕਰਦਾ। ਇਹ ਜਿਹੜਾ ਕਾਤਲ ਹੈ, ਇਹਦੀ ਮਾਂ ਦਾ ਕਹਿਣਾ ਕਿ ਜਿਹੜੀ ਬਲਜਿੰਦਰ ਕੌਰ ਆ ਸਮਰਾਲੇ ਦੇ ਵਿੱਚ ਸਾਡੇ ਘਰੇ ਕਈ ਵਾਰ ਆਈ ਆ, ਜਾਣੀ ਕਿ 2-3 ਵਾਰ ਸਾਡੇ ਘਰੇ ਆਈ ਆ। ਉਸ ਦਾ ਕਹਿਣਾ ਸੀਗਾ ਕਿ ਮੇਰੇ ਨਾਲ ਫੋਨ 'ਤੇ ਵੀ ਗੱਲ ਕੀਤੀ ਆ, ਮੇਰੇ ਨਾਲ ਸਾਹਮਣੇ ਬੈਠ ਕੇ ਵੀ ਗੱਲ ਹੋਈ ਆ। ਉਹ ਪਹਿਲਾਂ ਕਹਿੰਦੀ ਸੀ ਕਿ ਮੇਰੇ ਮੁੰਡੇ ਜਿਹੜਾ ਸੁਖਚੈਨ ਆ ਉਹਦੇ ਨਾਲ ਵਿਆਹ ਕਰਾਉਂਗੀ, ਪਰ ਹੁਣ ਉਹ ਵਿਆਹ ਤੋਂ ਮੁੱਕਰ ਰਹੀ ਆ। ਇਸ ਕਰਕੇ ਗੁੱਸੇ 'ਚ ਆ ਕੇ ਮੇਰੇ ਮੁੰਡੇ ਨੇ ਅਜਿਹਾ ਕਦਮ ਚੁੱਕਿਆ ਕਿ ਉਹ ਕੁੜੀ ਦਾ ਜਿਹੜਾ ਕਤਲ ਕਰ ਦਿੱਤਾ। ਪਰ ਉਹਦਾ ਇਹ ਵੀ ਕਹਿਣਾ ਸੀਗਾ ਕਿ ਕਿਸੇ ਨੂੰ ਮਾਰ ਦੇਣਾ ਇਹ ਸਹੀ ਨਹੀਂ ਹੈਗਾ, ਅਸੀਂ ਇਹਦੀ ਬਹੁਤ ਨਿਖੇਧੀ ਕਰਦੇ ਹਾਂ, ਉਹਦੀ ਮਾਂ ਦਾ ਕਹਿਣਾ ਸੀਗਾ ਕਾਤਲ ਦੇ। ਪਰ ਦੂਜੇ ਪਾਸੇ ਜਿਹੜਾ ਪਰਿਵਾਰ ਆ ਉਹ ਇਹ ਮੰਗ ਕਰਦਾ ਕਿ ਸਾਡੀ ਕੁੜੀ ਨਾਲ, ਸਾਡੀ ਧੀ ਨਾਲ ਅਤੇ ਪੂਰੇ ਪਰਿਵਾਰ ਨਾਲ ਜਿਹੜਾ ਇਨਸਾਫ ਹੋਣਾ ਚਾਹੀਦਾ ਹੈ। ਇਹ ਜਿਹੜਾ ਕਾਤਲ ਆ ਸੁਖਚੈਨ ਸਿੰਘ, ਇਹਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ। ਅੱਗੇ ਕੀ ਫੈਸਲੇ ਹੋਣਗੇ ਕੋਰਟ ਦੇ, ਇਹ ਬਾਅਦ ਦੀਆਂ ਗੱਲਾਂ ਨੇ, ਪਰ ਪਰਿਵਾਰ ਫਾਂਸੀ ਦੀ ਮੰਗ ਕਰ ਰਿਹਾ, ਕਿਉਂਕਿ ਅਜਿਹੀਆਂ ਜਿਹੜੀਆਂ ਘਟਨਾਵਾਂ ਨੇ ਉਹ ਕਿਤੇ ਨਾ ਕਿਤੇ ਜੇ ਰੁਕਣਗੀਆਂ ਤਾਂ ਉਹ ਇਸ ਕਰਕੇ ਰੁਕਣਗੀਆਂ ਕਿ ਜਿਹੜੇ ਇਹਦੇ ਕੋਰਟ ਦੇ ਜਿਹੜੇ ਫੈਸਲੇ ਨੇ, ਮਾਣਯੋਗ ਜਿਹੜੀ ਅਦਾਲਤ ਆ ਉਹਦੇ ਫੈਸਲੇ ਨੇ, ਉਹ ਬਹੁਤ ਹੀ ਕਠੋਰ ਹੋਣੇ ਚਾਹੀਦੇ ਨੇ, ਤਾਂ ਜਿਹੜੀਆਂ ਇੱਦਾਂ ਦੀਆਂ ਘਟਨਾਵਾਂ ਨੇ ਉਹਨਾਂ ਨੂੰ ਰੋਕਿਆ ਜਾ ਸਕਦਾ। ਇੱਦਾਂ ਦੀਆਂ ਸੱਚੀਆਂ ਘਟਨਾਵਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਅਤੇ ਕਮੈਂਟ ਕਰਕੇ ਦੱਸੋ ਕਹਾਣੀ ਕਿੱਦਾਂ ਦੀ ਲੱਗੀ। ਧੰਨਵਾਦ।